ਜੈਕਾਰਾ ਸ਼੍ਰੀ ਪ੍ਰੇਮ ਧਾਮ ਸਰਕਾਰ ਦਾ। यहाँ पर होता है हर धर्म का सम्मान, उसी का नाम श्री प्रेम धाम। ਜਿਸ ਮੇਲੇ ਦਾ ਪੂਰੇ ਭਾਰਤ ਦੇਸ਼ ਨੂੰ ਇੰਤਜ਼ਾਰ ਹੁੰਦਾ ਹੈ, ਉਹ ਮੇਲਾ ਆ ਗਿਆ 21, 22, 23 ਅਪ੍ਰੈਲ ਦਾ, ਯਾਨੀ ਕਿ 9, 10, 11 ਵਿਸਾਖ ਦਾ। ਪ੍ਰੇਮ ਧਾਮ ਦੇ ਵਿੱਚ ਬੜੇ ਛੋਟੇ ਛੋਟੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਜਿਸ ਤਰ੍ਹਾਂ ਮਹਿਫਲਾਂ ਜਾਂ ਰਾਸ਼ਨ ਵੰਡ ਸਮਾਰੋਹ, ਵਿਕਲਾਂਗ ਬੱਚਿਆਂ ਨੂੰ ਟਰਾਈਸਾਈਕਲਸ, ਸਕੂਲ ਫੀਸ, ਸਮਾਜ ਸੇਵਾ ਦੇ ਕਾਰਜ ਹੁੰਦੇ ਰਹਿੰਦੇ ਨੇ। ਲੇਕਿਨ ਇੱਕ ਇਹ ਮੇਲਾ ਹੁੰਦਾ ਸਾਡਾ 21, 22, 23 ਅਪ੍ਰੈਲ ਦਾ, ਜਿਹਨੂੰ ਅਸੀਂ ਸ਼੍ਰੀ ਲੱਖਦਾਤਾ ਪੀਰ ਜੀ ਦੇ ਜਨਮ ਦਿਨ ਦੇ ਰੂਪ 'ਚ ਮਨਾਉਂਦੇ ਹਾਂ। ਇਸ ਮੇਲੇ ਦਾ ਨਾ ਕਿ ਸਿਰਫ ਲੁਧਿਆਣਾ ਵਾਸੀਆਂ ਨੂੰ, ਸੇਵਾਦਾਰਾਂ ਨੂੰ, ਬਲਕਿ ਪੂਰੇ ਭਾਰਤ ਦੇਸ਼ ਨੂੰ ਇੰਤਜ਼ਾਰ ਹੁੰਦਾ ਹੈ। ਇਸ ਮੇਲੇ ਦੇ ਵਿੱਚ ਇਸ ਵਾਰ ਬੜੇ ਅੱਛੇ ਅੱਛੇ ਸਿੰਗਰ ਲਖਵਿੰਦਰ ਵਡਾਲੀ, ਮਾਸਟਰ ਸਲੀਮ, ਖਾਨ ਸਾਹਿਬ, ਦੁਰਗਾ ਰੰਗੀਲਾ, ਇੰਦਰਜੀਤ ਨਿੱਕੂ, ਦਰਬਾਰ ਦੇ ਸੇਵਾਦਾਰ ਅਨੀਸ ਸਾਵਰੀ, ਰਕੇਸ਼ ਰਾਧੇ, ਅਮਿਤ ਧਰਮਕੋਟੀ, ਹੋਰ ਬੜੇ ਅੱਛੇ ਅੱਛੇ ਸਿੰਗਰ, ਇਸ਼ਰਤ ਅਲੀ, ਬੜੇ ਅੱਛੇ ਅੱਛੇ ਸਿੰਗਰ ਸਰਕਾਰ ਦਾ ਗੁਣਗਾਨ ਕਰਨਗੇ। ਇਸ ਮੇਲੇ ਦਰਮਿਆਨ ਹੀ ਰਾਸ਼ਨ ਵੰਡ ਸਮਾਰੋਹ ਹੋਊਗਾ, ਵਿਧਵਾ ਔਰਤਾਂ ਲਈ ਰਾਸ਼ਨ ਦੀ ਸੁਵਿਧਾ ਰੱਖੀ ਗਈ ਹੈ। ਔਰ ਇਸ ਮੇਲੇ ਦੇ ਵਿੱਚ ਜਿੰਨੀ ਵੀ ਪਬਲਿਕ ਬਾਹਰੋਂ ਆਊਗੀ, ਜੋ 3 ਦਿਨ ਇੱਥੇ ਰਹਿਣਾ ਚਾਹੁੰਦੀ ਹੋਊਗੀ, ਉਹਨਾਂ ਦੇ ਰਹਿਣ ਦਾ ਹਰ ਪ੍ਰਕਾਰ ਦਾ ਇੰਤਜ਼ਾਮ ਕੀਤਾ ਗਿਆ ਹੈ, ਰਹਿਣ, ਖਾਣ ਪੀਣ, ਸੌਣ ਦਾ। ਔਰ ਜੋ ਬੜਾ ਡਿਸੀਜਨ ਹੈ, ਉਹ ਇੱਕ ਤਾਂ ਡਿਸੀਜਨ ਹੈ ਕਿ ਪੂਰਾ ਮੇਲਾ ਇਸ ਵਾਰ ਪ੍ਰਸ਼ਾਸਨ ਦੀ ਗਾਈਡਲਾਈਨ ਨੂੰ ਦੇਖਦੇ ਹੋਏ ਪੂਰਾ ਮੇਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੀਤਾ ਜਾਊਗਾ ਔਰ ਚਾਦਰ ਦੀ ਰਸਮ ਮਿਲਨ ਪੈਲੇਸ ਤੋਂ ਸਟਾਰਟ ਹੋਕਰ ਪ੍ਰੇਮਧਾਮ ਦਰਬਾਰ ਤੇ ਪਹੁੰਚੂਗੀ।
ਬਾਬਾ ਜੀ, ਜਿਵੇਂ ਕਿ ਹਰ ਸਾਲ ਮੇਲਾ ਮਨਾਇਆ ਜਾਂਦਾ ਹੈ, ਇਸ ਵਾਰ ਸੁਰੱਖਿਆ ਦੇ ਹੋਰ ਕੀ ਪੁਖਤਾ ਇੰਤਜ਼ਾਮ?
ਜੀ ਬਿਲਕੁਲ, ਸੁਰੱਖਿਆ ਲਈ ਵੈਸੇ ਤਾਂ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇ ਰਿਹਾ ਹੈ, ਹਰ ਸਾਲ ਵੀ ਦਿੰਦਾ ਹੈ, ਇਸ ਸਾਲ ਵੀ ਅਸੀਂ ਹੋਰ ਰਿਕੁਐਸਟ ਕਰਾਂਗੇ, ਉਸ ਤੋਂ ਵੀ ਵਧੀਆ ਇੰਤਜ਼ਾਮ ਕਰਨਗੇ। ਲੇਕਿਨ ਪ੍ਰਾਈਵੇਟ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਜੀ, ਪ੍ਰਾਈਵੇਟ ਸਿਕਿਉਰਿਟੀ ਵੀ ਹੈ ਔਰ ਪ੍ਰਾਈਵੇਟ ਬਾਊਂਸਰ ਵੀ ਲਗਾਏ ਗਏ ਨੇ।
ਔਰ ਇੱਕ ਸਵਾਲ ਹੋਰ ਹੈ ਕਿ ਮੇਲੇ ਦਾ ਇਕੱਠ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦਾ ਹੈ, ਜੇ ਮੈਡੀਕਲ ਸੁਰੱਖਿਆ ਦੀ ਆਪਾਂ ਗੱਲ ਕਰੀਏ ਤਾਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ ਤਾਂ ਉਸ ਲਈ?
ਜੀ ਬਿਲਕੁਲ, ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਇੰਨੇ ਬੜੇ ਰਸ਼ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੈਡੀਕਲ ਦਿੱਕਤ ਨਾ ਆਵੇ, ਉਹਦੇ ਲਈ ਦੋ ਐਂਬੂਲੈਂਸ ਸਾਡੇ ਸੰਵੇਦਨਾ ਟਰਸਟ ਤੋਂ ਸੇਵਾ ਕਰਦੇ ਨੇ। ਦੋ ਐਂਬੂਲੈਂਸ 3 ਦਿਨ ਲਗਾਤਾਰ ਇੱਥੇ ਖੜ੍ਹਦੀਆਂ ਨੇ, 3 ਦਿਨ ਲਗਾਤਾਰ ਦਰਬਾਰ ਤੇ ਰਹਿੰਦੀਆਂ ਨੇ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਵੇ। ਵੈਸੇ ਪਰਮਾਤਮਾ ਦੀ ਕਿਰਪਾ ਨਾਲ 15ਵਾਂ ਵਿਸ਼ਾਲ ਮੇਲਾ ਹੈ, ਲਗਾਤਾਰ 15 ਸਾਲ ਤੋਂ ਮੇਲਾ ਹੋ ਰਿਹਾ ਹੈ, ਇੱਦਾਂ ਦੀ ਕਦੀ ਕੋਈ ਦਿੱਕਤ ਨਹੀਂ ਆਈ, ਲੇਕਿਨ ਫਿਰ ਵੀ ਪਬਲਿਕ ਦੀ ਸੁਵਿਧਾ ਲਈ ਦੋ ਐਂਬੂਲੈਂਸ ਹਰ ਟਾਈਮ ਇੱਥੇ ਖੜ੍ਹੀਆਂ ਰਹਿੰਦੀਆਂ ਨੇ।
ਵੱਖਰਾ ਕੀ ਹੋਣ ਵਾਲਾ ਜੀ ਐਤਕੀ?
ਵੱਖਰਾ ਇਸ ਵਾਰ ਦੇਖੋ ਜੀ, ਇੱਕ ਤਾਂ ਸਾਰੀ ਡਰੈਸ ਜੀ ਕੀਤੀ ਗਈ ਹੈ ਔਰ ਸਭ ਤੋਂ ਬੜੀ ਜਿਹੜੀ ਗੱਲ ਹੈ, ਜਿੱਥੇ ਪਹਿਲੇ ਬਾਬਾ ਭੈਰੋ ਜੀ ਦੇ ਦਰਸ਼ਨ ਹੁੰਦੇ ਸੀਗੇ ਇੱਕ ਚਿਰਾਗ ਦੇ ਰੂਪ ਦੇ ਵਿੱਚ, ਇਸ ਵਾਰ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ ਬਾਬਾ ਭੈਰੋ ਜੀ ਦੀ, ਮਾਤਾ ਜੀ ਦੀ ਮੂਰਤੀ ਸਥਾਪਨਾ ਹੀ ਦਰਸ਼ਨ ਹੋਣਗੇ।
ਕਿਤੇ ਨਾ ਕਿਤੇ ਇੱਕ ਭਾਈਚਾਰਕ ਸਾਂਝ ਵੀ ਦੇਖਣ
ਬਿਲਕੁਲ ਬਿਲਕੁਲ, ਮੈਂ ਸਭ ਤੋਂ ਪਹਿਲਾਂ ਕਿਹਾ ਕਿ जहाँ पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। ਇੱਕ ਪ੍ਰੇਮ ਧਾਮ ਦਰਬਾਰ ਐਸਾ ਹੈ ਜਿੱਥੇ ਤੁਹਾਨੂੰ ਹਰ ਧਰਮ ਦਾ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਮੁਸਲਿਮ ਹੈ, ਚਾਹੇ ਉਹ ਕ੍ਰਿਸਚਨ ਹੈ, ਸਾਰੇ ਲੋਕ ਮਿਲਣਗੇ। ਕਿਉਂਕਿ ਪ੍ਰੇਮ ਧਾਮ ਦਾ ਮਤਲਬ ਕੀ ਹੈ? ਪ੍ਰੇਮ। ਇਹਦਾ ਨਾਮ ਹੀ ਇਸ ਲਈ ਪ੍ਰੇਮ ਧਾਮ ਰੱਖਿਆ ਗਿਆ ਹੈ। ਅੰਦਰ ਭਗਵਾਨ ਭੋਲੇਨਾਥ ਦਾ ਵਿਸ਼ਾਲ ਮੰਦਿਰ ਬਣਿਆ ਹੋਇਆ ਹੈ, ਮਾਂ ਦੁਰਗਾ ਦਾ ਵਿਸ਼ਾਲ ਮੰਦਿਰ ਬਣਿਆ ਹੋਇਆ ਹੈ, 120 ਗਊਆਂ ਦੀ ਗਊਸ਼ਾਲਾ ਬਣੀ ਹੋਈ ਹੈ, ਗਊ ਸੇਵਾ ਕਰ ਰਹੇ ਹਾਂ ਇੱਥੇ।
ਸਮਾਜ ਤੁਹਾਨੂੰ ਇਸ ਟਾਈਮ ਦੇਖ ਰਿਹਾ ਜਾਂ ਜਿਹੜੇ ਲੋਕ ਇਸ ਸੇਵਾਦਾਰ ਨੇ ਇੱਥੋਂ ਦੇ ਜਾਂ ਜਿਹੜੇ ਲੋਕ ਸ਼ਰਧਾਲੂ ਨੇ ਇਸ ਧਾਮ ਦੇ ਨਾਲ ਜੁੜੇ ਹੋਏ ਆ, ਕੋਈ ਸੰਦੇਸ਼ ਕੋਈ ਦੇਸ਼ ਵਾਸੀਆਂ ਲਈ, ਪੰਜਾਬ ਵਾਸੀਆਂ?
ਜੀ ਬਿਲਕੁਲ, ਮੈਂ ਹਰ ਵਾਰ ਸੰਦੇਸ਼ ਦਿੰਦਾ ਹੁੰਦਾ। ਪਹਿਲਾਂ ਤਾਂ ਮੇਰਾ ਸੰਦੇਸ਼ ਹੁੰਦਾ ਹੈ ਕਿ ਜ਼ਰੂਰਤਮੰਦ ਦੀ ਹੈਲਪ ਕਰੋ, ਕਿਸੇ ਭੁੱਖੇ ਨੂੰ ਭੋਜਨ ਖਿਲਾਓ, ਕਿਸੇ ਪਿਆਸੇ ਨੂੰ ਪਾਣੀ ਪਿਲਾਓ, ਕਿਸੇ ਗਰੀਬ ਦੀ ਹੈਲਪ ਕਰੋ। ਇਹ ਸੰਦੇਸ਼ ਤਾਂ ਮੇਰਾ ਹਰ ਟਾਈਮ ਹੀ ਹੁੰਦਾ ਹੈ। ਲੇਕਿਨ ਬੜਾ ਇੱਕ ਅੱਛਾ ਸ਼ੇਰ ਹੈ ਮੇਰਾ ਕਿ बहती है प्रेम की गंगा बहने दो, मत करो दंगा रहने दो, लाल हरे रंगों में हमको मत बांटो, बस छत पे एक तिरंगा रहने दो, बस छत पे एक तिरंगा रहने दो, ਤਾਂ ਜੋ ਭਾਈਚਾਰਕ ਸਾਂਝ ਬਣੀ ਰਹੇ।
ਇੱਕ ਸਵਾਲ ਹੋਰ ਸੀ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਕਿ ਸੁਰੀਲੇ ਕਲਾਕਾਰਾਂ ਨੂੰ ਸੁਣਿਆ ਜਾਵੇ, ਤਾਂ ਇਸ ਵਾਰ ਮੇਲੇ ਦੀ ਸ਼ਾਨ ਵਧਾਉਣ ਵਾਸਤੇ ਕਿਹੜੇ ਕਿਹੜੇ ਸੁਰੀਲੇ ਕਲਾਕਾਰ?
ਵੈਸੇ ਤਾਂ ਦੇਖੋ, ਮੇਰਾ ਮੰਨਣਾ ਇਹ ਹੈ ਕਿ ਜੋ ਧਾਰਮਿਕ ਸਟੇਜ ਹੁੰਦੀ ਹੈ, ਜੋ ਸਰਕਾਰਾਂ ਦੀ ਸਟੇਜਾਂ ਹੁੰਦੀਆਂ ਨੇ, ਇੱਥੇ ਪਤਾ ਨਹੀਂ ਕੌਣ ਜ਼ੀਰੋ ਬਣ ਜੇ, ਕੌਣ ਹੀਰੋ ਬਣ ਜੇ, ਸਾਰੇ ਸੁਰੀਲੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੀ ਰਜ਼ਾ ਤੋਂ ਬਿਨਾਂ ਕੋਈ ਨਹੀਂ ਗਾ ਸਕਦਾ ਇੱਥੇ। ਇਹ ਉਹਨਾਂ ਵਲੀਆਂ ਦਾ ਦਰਬਾਰ ਹੈ ਜਿੱਥੇ ਉਹਨਾਂ ਦੀ ਰਜ਼ਾ ਤੋਂ ਬਿਨਾਂ ਗਾ ਤਾਂ ਕੋਈ ਸਕਦਾ ਹੀ ਨਹੀਂ ਹੈਗਾ। ਲੇਕਿਨ ਫਿਰ ਵੀ ਬੜੇ ਅੱਛੇ ਅੱਛੇ ਸਿੰਗਰ ਸੀ ਕੋਸ਼ਿਸ਼ ਕੀਤੇ ਹੈ, ਜਿਵੇਂ ਲਖਵਿੰਦਰ ਵਡਾਲੀ, ਮਾਸਟਰ ਸਲੀਮ ਖਾਨ ਸਾਹਿਬ, ਅਨੀਸ ਸਾਬਰੀ, ਬੜੇ ਅੱਛੇ ਸਿੰਗਰ ਨੇ ਜਿਹੜੇ ਵਰਲਡ ਫੇਮਸ ਨੇ, ਸਾਰੇ ਦਰਬਾਰ ਤੇ ਪਹੁੰਚ ਰਹੇ ਨੇ।